ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ। ਮੈਂ ਤਾਂ ਮਰੂੰਗਾ ਹੁਣ, ਮੇਰੇ ਕੋਲ ਕੁਝ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ ਹੁਣ। ਲੋਕਾਂ ਨੇ ਮੈਨੂੰ ਤਾਨੇ ਮਿਹਣੇ ਮਾਰ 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 ਰੱਖਿਆ ਹੈਗਾ ਵੀ ਤੂੰ ਕੁਝ ਨਹੀਂ ਕਰ ਸਕਦਾ, ਤੂੰ ਕੁਝ ਨਹੀਂ ਕਰ ਸਕਦਾ, ਨਾ ਮਾਂ ਦਾ ਨਾ ਭੈਣ ਦਾ, ਤੂੰ ਕੁਝ ਨਹੀਂ ਕਰ ਸਕਦਾ। ਮੈਂ ਬਹੁਤ ਹੱਥ ਅੱਡ ਕੇ ਦੇਖ ਲਿਆ, ਮੇਰੀ ਕੋਈ ਹੀਲਾ ਨਹੀਂ ਨਿਕਲਿਆ, ਕੋਈ ਮਦਦ ਨਹੀਂ ਹੋਈ।
ਮਾਂ ਮੈਨੂੰ ਮਾਫ਼ ਕਰ ਦੇ, ਬਾਪੂ ਸਾਨੂੰ ਵੀ ਨਾਲ ਲੈ ਜਾਂਦਾ।
ਮੇਰੀ ਮੈਨੂੰ ਮਾਫ ਕਰ ਦੇ।
ਹਾਲਾਤ ਕਿਸ ਤਰ੍ਹਾਂ ਬੰਦੇ ਨੂੰ ਮਜਬੂਰ ਬਣਾ ਦਿੰਦੇ ਨੇ, ਜਿਉਂਦੇ ਜੀ ਲੋਕਾਂ ਨੂੰ ਨਰਕ ਭਰੀ ਜ਼ਿੰਦਗੀ ਕੱਟਣੀ ਪੈਂਦੀ ਹੈ। ਇਹ ਦਰਦ ਸ਼ਾਇਦ ਇਸ ਪਰਿਵਾਰ ਤੋਂ ਵੱਧ ਕੋਈ ਨਹੀਂ ਸਮਝ ਸਕਦਾ।
ਠੀਕ ਹੋ ਸਕੇ ਵੀਰੇ। ਆਪਦਾ ਸਾਡਾ ਵੀਰੇ ਮਕਾਨ ਵੀ ਵਿਕ ਗਿਆ, ਸਭ ਕੁਝ ਅਸੀਂ ਬਰਬਾਦ ਹੋ ਗਏ, ਇਲਾਜ ਕਰਾਂਦੇ ਕਰਾਂਦੇ ਵੀਰੇ ਸਭ ਕੁਝ ਵਿਕ ਗਿਆ।
ਅਕਸਰ ਮਾਪੇ ਜਦੋਂ ਬਜ਼ੁਰਗ ਹੋ ਜਾਂਦੇ ਨੇ ਤਾਂ ਪੁੱਤਾਂ ਦਾ ਫਰਜ਼ ਹੁੰਦਾ ਹੈ ਕਿ ਉਹ ਆਪਣੇ ਮਾਪਿਆਂ ਦੀ ਸੇਵਾ ਕਰਨ।
ਵੀਰੇ ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ, ਨਾ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ ਮੈਂ ਖਤਮ ਹਾਂ। ਨਾ ਵੀਰੇ ਘਰ ਦੀ ਆਪਦੀ ਛੱਤ ਸਿਰ ਤੇ ਕਿਰਾਇਆ ਤੇ ਰੁਲ ਗਏ।
ਪਰ ਇਹ ਬੇਵਸ ਪੁੱਤ ਮਾਂ ਦੇ ਪੈਰਾਂ 'ਚ ਬਹਿ ਕੇ ਫੁੱਟ-ਫੁੱਟ ਰੋ ਰਿਹਾ, ਖੁਦ ਨੂੰ ਕੋਸ ਰਿਹਾ ਕਿ ਮੈਂ ਆਪਣੀ ਭੈਣ ਤੇ ਮਾਂ ਲਈ ਕੁਝ ਨਹੀਂ ਕਰ ਸਕਦਾ।
ਮੇਰੀ ਮਾਂ ਮੇਰੀ ਹੈ, ਮੈਂ ਕੁਝ ਨਹੀਂ ਕਰ ਸਕਦਾ ਤੁਹਾਡੇ ਵਾਸਤੇ। ਮੈਂ ਨਾ ਕੋਈ ਜਗ੍ਹਾ ਲੈ ਕੇ ਦੇ ਸਕਦਾ, ਨਾ ਤੈਨੂੰ ਘਰ ਪਾ ਕੇ ਦੇ ਸਕਦਾ। ਮੈਥੋਂ ਕਿਰਾਇਆ ਤੇ ਹੁਣ ਰੁਲਿਆ ਨਹੀਂ ਜਾਂਦਾ ਬਸ। ਨਾ ਮੈਥੋਂ ਕਿਸੇ ਦੇ ਮੂਹਰੇ ਹੱਥ ਅੱਡਿਆ ਜਾਂਦਾ, ਨਾ ਮੰਗਿਆ ਜਾਂਦਾ ਗਾ।
ਆਪਣੇ ਪਿਓ ਦੀ ਤਸਵੀਰ ਅੱਗੇ ਪਰਿਵਾਰ ਦੀ ਮੌਤ ਦੀ ਦੁਆ ਕਰ ਰਿਹਾ ਇਹ ਨੌਜਵਾਨ ਆਪਣੇ ਹਾਲਾਤਾਂ ਕਰਕੇ ਬੇਵਸ ਹੈ।
ਜਦੋਂ ਛੋਟੇ ਹੁੰਦੇ ਉਦੋਂ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਨਾ ਮੈਂ ਹੁਣ ਉੱਧਰ ਦਾ ਰਿਹਾ, ਨਾ ਉੱਧਰ ਦਾ ਰਿਹਾ। ਮੈਂ ਕਿੱਥੇ ਮਾਂ ਨੂੰ ਲੈ ਕੇ ਜਾਵਾਂ, ਕਿੱਥੇ ਭੈਣ ਨੂੰ ਲੈ ਕੇ ਜਾਵਾਂ। ਸਾਨੂੰ ਵੀ ਬੁਲਾ ਲਾ ਉੱਥੇ ਹੁਣ, ਸਾਨੂੰ ਕਾਹਨੂੰ ਉਰੇ ਛੱਡਿਆ ਹੋਇਆ। ਦਵਾ ਦੇ ਬਾਪੂ ਕਿਤੋਂ ਸਪਰੇ, ਮੈਂ ਤਾਂ ਪੀ ਕੇ ਮਰੂ। ਮੈਂ ਨਹੀਂ ਬਚਣਾ, ਨਾ ਮੈਂ ਮੇਰੀ ਮਾਂ ਨੂੰ ਕਿਸੇ ਦੇ, ਨਾ ਮੇਰੀ ਭੈਣ ਨੂੰ ਕਿਸੇ ਦਰਵਾਜ਼ੇ ਛੱਡਾਂ, ਉਹਨਾਂ ਨੂੰ ਰੁਲਣ ਦੇਵਾਂ। ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਮਿਹਨਤ ਕਰ ਲਈ, ਸਰਕਾਰ ਦੀ ਵੀ ਕਰ ਲਈ, ਭੈਣ ਭਰਾਵਾਂ ਦੀ ਵੀ ਕਰ ਲਈ, ਪਰ ਨਹੀਂ ਕੋਈ ਹੀਲਾ ਨਿਕਲਿਆ। ਹੁਣ ਲਾਸਟ ਹੀਲਾ ਇੱਥੇ ਹੀ ਕਹਿਣਾ।
ਕਿਉਂਕਿ ਪਿਓ ਦੀ ਸੜਕ ਹਾਦਸੇ 'ਚ ਮੌਤ ਹੋ ਗਈ, ਮਾਂ ਲੱਤਾਂ ਤੋਂ ਅਪਾਹਜ ਹੈ, ਭੈਣ ਦੇ ਬਚਪਨ ਤੋਂ ਹੀ ਕੰਨਾਂ ਦੇ ਪਰਦੇ ਗਲ ਗਏ ਨੇ ਤੇ ਖੁਦ ਨੌਜਵਾਨ ਦੀ ਅੱਖਾਂ ਦੀ ਸਿਰਫ 5% ਰੋਸ਼ਨੀ ਬਚੀ ਹੈ।
ਟੈਸਟ ਵੀ ਨਹੀਂ ਕਰਾਇਆ ਜਾ ਰਿਹਾ ਸੀ, ਮੈਨੂੰ ਇੰਨਾ ਹੈਰਾਨ ਕਰਿਆ ਹੋਇਆ ਸੀ ਡਾਕਟਰਾਂ ਨੇ। 1.5 ਸਾਲ ਦੇ ਵਿੱਚ ਵੀਰੇ ਮੈਂ ਧੱਕੇ ਖਾ ਕੇ ਟੈਸਟ ਕਰਾਇਆ ਹੈਗਾ। ਮੇਰਾ ਇੱਕੋ ਹੀ ਭਰਾ ਜਿਹਨੇ ਮੇਰਾ 1 ਸਾਲ ਦਾ ਸਾਥ ਦੇ ਕੇ ਮੈਨੂੰ ਬਚਾਤਾ, ਨਹੀਂ ਮੈਂ 1 ਸਾਲ ਪਹਿਲਾਂ ਵੀ ਮਰ ਜਾਂਦਾ। ਮੇਰੀ ਜ਼ਿੰਦਗੀ ਖਤਮ ਹੈਗੀ ਬਸ।
ਅਜਿਹੇ ਹਾਲਾਤਾਂ 'ਚ ਨਾ ਤਾਂ ਨੌਜਵਾਨ ਕਿਤੇ ਕੰਮ ਕਰ ਸਕਦਾ ਹੈ, ਨਾ ਹੀ ਆਪਣੇ ਪਰਿਵਾਰ ਨੂੰ ਛੱਡ ਕੇ ਕਿਤੇ ਜਾ ਸਕਦਾ ਹੈ।
ਵੀਰੇ ਮੇਰੀ ਜ਼ਿੰਦਗੀ ਖਤਮ ਹੋਈ ਪਈ ਹੈ, ਨਾ ਮੇਰੀ ਮਾਂ ਵਾਸਤੇ ਨਾ ਭੈਣ ਵਾਸਤੇ ਕੁਝ ਨਹੀਂ ਹੋ ਰਿਹਾ। ਮੈਂ ਐਡਾ ਵੱਡਾ ਮੇਰਾ ਸਰੀਰ ਹੈਗਾ, ਜਦੋਂ ਮੈਨੂੰ ਦਿਖਦਾ ਨਹੀਂ ਵੀਰੇ ਮੈਂ ਖਤਮ ਹਾਂ।
ਇਲਾਜ ਕਰਵਾਉਂਦੇ ਕਰਵਾਉਂਦੇ ਇਸ ਪਰਿਵਾਰ ਦਾ ਘਰ ਵਿਕ ਗਿਆ। ਅੱਜ ਕਿਰਾਏ ਤੇ ਇਸ ਪਰਿਵਾਰ ਨੂੰ ਰਹਿਣਾ ਪੈ ਰਿਹਾ ਹੈ।
ਕਿਰਾਇਆਂ ਦੇ ਰੁਲਦੇ ਹੋਏ ਵੀਰੇ ਮੈਂ ਨਹੀਂ ਜ਼ਿੰਦਗੀ ਕੱਟ ਸਕਦਾ, ਮੈਨੂੰ ਬਹੁਤ ਸਾਲ ਹੋ ਗਏ। ਮੇਰਾ ਡੈਡੀ ਵੀ ਵਿਚਾਰਾ ਸਾਨੂੰ ਇਲਾਜ ਕਰਾਂਦਾ ਕਰਾਂਦਾ ਸਾਡਾ ਉਹ ਵਗ ਗਿਆ ਵਿਚਾਰਾ। ਵੀਰੇ ਹੁਣ ਸਾਡੀ ਜ਼ਿੰਦਗੀ ਖਤਮ ਹੋਈ ਪਈ ਹੈ, ਮੈਥੋਂ ਕਿਸੇ ਤੋਂ ਮੰਗਿਆ ਵੀ ਨਹੀਂ ਜਾਂਦਾ ਵੀਰੇ, ਮੈਥੋਂ ਕਿਸੇ ਤੋਂ ਨਹੀਂ ਮੰਗਿਆ ਜਾਣਾ ਹੁਣ। ਇਹਨੂੰ ਵੀਰੇ ਸੁਣਦਾ ਨਾ ਸੁਣਦਾ ਨਾ ਬੋਲਦੀ ਹੈ ਵਿਚਾਰੀ, ਕੰਨਾਂ ਦੇ ਪਰਦੇ ਗਲੇ ਹੋਏ ਨੇ।
ਪਰ ਕਿਰਾਏ ਤੇ ਗੁਜ਼ਾਰੇ ਜੋਗੇ ਇਸ ਪਰਿਵਾਰ ਕੋਲ ਪੈਸੇ ਨਹੀਂ।
ਮੈਨੂੰ ਮਾਫ ਕਰ ਦੇ, ਮੈਂ ਕਿੱਥੋਂ ਕੀ ਕਰਾਂ। ਮੈਂ ਕੁਝ ਨਹੀਂ ਕਰ ਸਕਦਾ ਮੇਰੀ ਮਾਂ, ਮੈਂ ਕੁਝ ਨਹੀਂ ਕਰ ਸਕਦਾ।
ਮੁੰਡੇ ਨੂੰ ਲੋਕ ਤਾਣੇ ਮਿਹਣੇ ਮਾਰਦੇ ਨੇ,
ਅਗਲਾ ਮੈਨੂੰ ਮਿਹਣੇ ਮਾਰਦਾ, ਕਹਿੰਦਾ ਤੇਰਾ ਐਡਾ ਸਰੀਰ ਹੈ, ਤੂੰ ਕੁਝ ਨਹੀਂ ਕਰ ਸਕਦਾ। ਜੇ ਤੈਨੂੰ
ਪਰ ਮਾਪਿਆਂ ਦਾ ਇਹ ਇਕਲੌਤਾ ਪੁੱਤ ਹਾਲਾਤਾਂ ਦਾ ਮਾਰਿਆ ਹੋਇਆ ਹੈ।
ਪਤਾ ਨਹੀਂ ਮੈਂ 1 ਸਾਲ ਪਹਿਲਾਂ ਵੀ ਮਰ ਜਾਂਦਾ, ਮੇਰੀ ਜ਼ਿੰਦਗੀ ਖਤਮ ਹੈਗੀ ਬਸ।
ਇਹ ਪਰਿਵਾਰ ਸੰਗਰੂਰ ਦਾ ਰਹਿਣ ਵਾਲਾ ਹੈ, ਜੋ ਸਮਾਜ ਸੇਵੀ ਤੇ ਪੰਜਾਬੀ ਵੀਰਾਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ, PTC news.
ਕਿਉਂ ਸਾਨੂੰ ਛੱਡ ਕੇ ਸਾਨੂੰ ਵੀ ਲੈ ਜਾਂਦਾ ਨਾਲ? ਜਦੋਂ ਛੋਟੇ ਹੁੰਦੇ ਆ ਸਾਨੂੰ ਨਾਲ ਲਈ ਫਿਰੀ ਗਿਆ, ਸਾਡਾ ਇਲਾਜ ਕਰਾਇਆ ਬਾਪੂ, ਤਾਂ ਕਿਉਂ ਸਾਨੂੰ ਛੱਡ ਕੇ ਗਿਆ? ਵੀਰੇ ਹੁਣ ਤਾਂ ਹਾਲਾਤ ਜਮੀ ਵੀਰੇ ਕਿਸਮਤ ਹਾਰ ਗਈ ਹੁਣ। ਮੈਂ ਤਾਂ ਮੇਰੀ ਮਾਂ ਨੂੰ ਕਿਹਾ ਵੀਰੇ ਹੁਣ ਵੀ ਆਪਣੀ ਨਾ ਤਾਂ ਸਰਕਾਰ ਮਦਦ ਕਰਦੀ ਹੈ, ਸਰਕਾਰ ਅੱਗੇ ਗੁਹਾਰ ਲਵਾ ਲਈ ਵੀਰੇ।
ਬਾਂਹ ਫੜੀ।
ਵੀਰੇ ਬਸ ਸਮਾਜ ਸੇਵੀ ਤੁਹਾਨੂੰ ਪਤਾ ਹੈਗਾ ਵੀ ਆਪਣੀ ਥੋੜੀ ਬਹੁਤੀ ਹੈਲਪ ਕਰ ਜਾਂਦੇ ਨੇ ਵੀਰੇ, ਉਹਦੇ ਨਾਲ ਘਰ ਨਹੀਂ ਚੱਲਦਾ।
ਹੂੰ।
ਤੁਹਾਨੂੰ ਪਤਾ ਹੀ ਆ ਵੀਰੇ, ਸੰਸਥਾ ਵਾਲੇ ਅਗਲਾ ਇੱਕ ਵਾਰ ਦੇ ਜਾਂਦਾ, ਮੁੜ ਕੇ ਆਉਂਦਾ ਨਹੀਂ ਹੈਗਾ।
ਮੁੜ ਕੇ ਆਉਂਦੇ ਨਹੀਂ।
ਵੀਡੀਓ ਕਰ ਦਿੰਦੇ ਨੇਗੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ ਹਰ ਮਹੀਨੇ, ਤੇ ਉਸ ਤੋਂ ਬਾਅਦ ਹੁੰਦੀ ਨਹੀਂ ਵੀਰੇ।
ਉਸ ਤੋਂ ਬਾਅਦ ਆਉਂਦੀ ਨਹੀਂ ਮਦਦ।
ਜਿਹੜਾ ਬੰਦਾ ਵੀਡੀਓ ਨਹੀਂ ਕਰਦਾ ਉਹ ਸਾਡੀ ਮਦਦ ਕਰੀ ਗਿਆ, ਚਾਹੇ ਉਹਨਾਂ ਨੇ 2 ਮਹੀਨੇ ਕਰੀ ਚਾਹੇ 1 ਮਹੀਨੇ ਕਰੀ, ਪਰ ਜਿਹੜੇ ਵੀਡੀਓ 'ਚ ਦਿਖਾ ਦਿੰਦੇ ਨੇ ਵੀ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ, ਮੁੜ ਕੇ ਆਉਂਦੇ ਨਹੀਂ।
ਤੁਹਾਡੀ ਅੱਖਾਂ ਨੂੰ ਕੀ ਹੋ ਗਿਆ?
ਮੇਰੇ ਅੱਖਾਂ ਦੀਆਂ ਜਿਹੜੀਆਂ ਨਾੜਾਂ ਨੇ ਖੂਨ ਵਾਲੀਆਂ ਵੀਰੇ, ਉਹ ਖਤਮ ਹੋ ਗਈਆਂ। ਉਹਨਾਂ ਤੋਂ ਖੂਨ ਦਾ ਸਰਕਲ ਨਹੀਂ ਚੱਲਦਾ, ਖਤਮ ਨੇ ਉਹ ਛੋਟੇ ਹੁੰਦੇ ਤੋਂ ਵੀਰੇ। ਅਟੈਕ ਹੋਇਆ ਸੀ ਛੋਟੇ ਹੁੰਦੇ ਨੇ।
ਕੋਈ ਇਲਾਜ ਸੰਭਵ ਹੈਗਾ? ਡਾਕਟਰਾਂ ਵੱਲੋਂ ਭਰੋਸਾ ਜਤਾਇਆ ਗਿਆ ਵੀ ਆਪਰੇਸ਼ਨ ਨਾਲ ਤੁਹਾਡੀ ਸਮੱਸਿਆ ਹੱਲ ਹੋ ਜੂਗੀ ਅੱਖਾਂ ਦੀ ਜਾਂ ਕੁਝ ਹੋਰ?
ਨਾ ਵੀਰੇ, ਕਹਿੰਦੇ ਨਾ ਆਪਰੇਸ਼ਨ ਹੋਵੇ, ਨਾ ਲੈਂਜ ਪੈਣ, ਨਾ ਐਨਕ ਲੱਗੇ, ਨਾ ਅੱਖਾਂ ਬਦਲੀਆਂ ਜਾਣ ਵੀਰੇ। ਆ ਪਈਆਂ ਨੇ ਰਿਪੋਰਟਾਂ ਵੀਰੇ ਉਰੇ।
ਥਾਂ ਥਾਂ ਭਟਕ ਕੇ ਭਟਕ ਕੇ ਦੇਖ ਲਿਆ, ਹਸਪਤਾਲਾਂ ਦੇ ਗੇੜੇ ਕੱਢ ਕੇ ਦੇਖ ਲਏ।
ਵੀਰੇ ਬਹੁਤ ਮੇਰੇ ਡੈਡੀ ਲੈ ਕੇ ਫਿਰਿਆ ਸਾਨੂੰ, ਬਹੁਤ ਲੈ ਕੇ ਫਿਰਿਆ ਹੈਗਾ ਇਲਾਜ ਪਿੱਛੇ। ਪਰਦੇਸੀ ਜਿਹੜੇ ਆਏ ਹੋਏ ਨੇ ਉਰੇ, ਅਗਲਾ ਕਹਿੰਦਾ ਵੀ ਭਈਆਂ ਤੱਕ ਨੇ ਵੀਰੇ ਮੈਨੂੰ ਤਾਨੇ ਮਿਹਣੇ ਮਾਰਦੇ ਵੀ ਤੂੰ ਕੁਝ ਨਹੀਂ ਕਰ ਸਕਦਾ। ਵੀਰੇ ਆਹ ਮੇਰੇ ਗੁੱਟਾਂ ਤੋਂ ਮੈਂ ਕੋਈ ਭਾਰੀ ਚੀਜ਼ ਨਹੀਂ ਚੱਕ ਸਕਦਾ ਹੈਗਾ, ਦੋਨੇ ਗੁੱਟ ਵਿੰਗੇ ਜੁੜੇ ਹੋਏ ਨੇ ਨਾਲੇ।
ਮਦਦ ਦੀ ਗੁਹਾਰ ਲਗਾ ਰਹੇ ਹੋ?
ਵੀਰੇ ਮੈਂ ਮਦਦ ਦੀ ਗੁਹਾਰ ਲਾ ਰਿਹਾ ਹੈਗਾ ਵੀਰੇ, ਨਹੀਂ ਸਾਡੇ ਇਹ ਹਾਲਾਤ ਹੋਏ ਪਏ ਨੇ ਵੀਰੇ।
ਠੀਕ।
ਨਹੀਂ ਸਪਰੇ ਚਾਹੇ ਅੱਜ ਪੀ ਲਈਏ ਚਾਹੇ ਕੱਲ੍ਹ ਨੂੰ ਪੀ ਲਈਏ ਵੀਰੇ, ਸਾਡਾ ਕੋਈ ਹੱਲ ਨਿਕਲਿਆ ਹੋਵੇ, ਸਾਡਾ ਛੋਟਾ ਜਿਹਾ ਪਲਾਟ ਹੋਵੇ, ਸਾਡਾ ਆਪਦਾ ਕੋਈ ਘਰ ਬਣ ਜੇ ਤਾਂ ਮੇਰੀ ਮਾਂ ਨੂੰ ਕੋਈ ਹੌਸਲਾ ਹੋਊ, ਨਾ ਮੈਨੂੰ ਹੋਊ। ਜਦੋਂ ਮੇਰੀ ਮਾਂ ਤਿਲ ਤਿਲ ਮਰ ਰਹੀ ਹੈ, ਮੈਂ ਉਹਦੇ ਉੱਤੇ ਮਰ ਰਿਹਾ ਵੀਰੇ।
ਇੱਕ ਵਾਰੀ ਕੰਟੈਕਟ ਆਪਦਾ ਦੁਬਾਰਾ ਕਰ ਦਿਓ, ਫਿਰ ਦੁਬਾਰਾ ਤੋਂ ਫਿਰ।
ਕੰਟੈਕਟ ਨੰਬਰ ਵੀਰੇ 9988646582, 99886 46582 ਵੀਰੇ।